ਆਪਣੇ ਕੋਲ ਇੱਕ ਨਾਵ ਹੈ। ਸਭ ਤੋਂ ਪਹਿਲਾਂ ਉਸਨੇ 20 ਕਿਲੋਮੀਟਰ ਜਾਣਾਗਾ, ਪਾਣੀ ਦੇ ਨਾਲ ਜਾਂਦੀ ਹੈ ਤਾਂ ਸਿਰਫ 2 ਘੰਟੇ ਵਿੱਚ ਕਵਰ ਕਰਦੀ ਹੈ, ਔਰ ਜੇਕਰ ਪਾਣੀ ਦੇ ਆਪੋਜ਼ਿਟ ਆਉਂਦੀ ਹੈ ਤਾਂ 3 ਘੰਟੇ ਦਾ ਸਮਾਂ ਜ਼ਿਆਦਾ ਲੈਂਦੀ ਹੈ, ਯਾਨੀ 5 ਘੰਟੇ ਸਮਾਂ ਲੈਂਦੀ ਹੈ। ਸਮਝ ਆਇਆ? ਜਾਂਦੇ ਸਮੇਂ ਸਿਰਫ 2 ਘੰਟੇ, ਕਿਉਂਕਿ ਪਾਣੀ ਦੀ ਸਪੋਰਟ ਮਿਲਦੀ ਪਈ ਹੈ ਨਾ, ਔਰ ਆਉਂਦੇ ਸਮੇਂ 5 ਘੰਟੇ, ਕਿਉਂਕਿ ਪਾਣੀ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਜਾਣਾਗਾ 20 ਕਿਲੋਮੀਟਰ, ਆਉਣਾਗਾ 20 ਕਿਲੋਮੀਟਰ। ਸਮਝ ਆ ਗਿਆ ਜੀ? ਔਰ ਅਸੀਂ ਬਖੂਬੀ ਜਾਣਦੇ ਹਾਂ, ਜੇਕਰ ਅਸੀਂ ਦੂਰੀ ਨੂੰ ਟਾਈਮ ਦੇ ਨਾਲ ਡਿਵਾਈਡ ਕਰਾਂਗੇ ਤਾਂ ਆਪਾਂ ਨੂੰ ਕੀ ਮਿਲੂਗੀ? ਚਾਲ। ਯੈਸ ਔਰ ਨੋ? ਜਾਣਾਗਾ ਆਪਣੇ ਕੋਲ 20, ਟਾਈਮ ਆਪਣੇ ਕੋਲ 2 ਆਰ, ਠੀਕ ਹੈ? 20 ਨੂੰ 2 ਤੇ ਡਿਵਾਈਡ ਕਰਾਂਗੇ, ਕਿੰਨਾ ਬਣ ਜੂ ਆਪਣੇ ਕੋਲ? 10। ਯੈਸ ਔਰ ਨੋ? ਠੀਕ ਹੈ। ਜਾਂਦੇ ਸਮੇਂ ਚਾਲ ਕੀ ਰਹੂਗੀ ਆਪਣੇ ਕੋਲ? V s, ਠੀਕ ਹੈ? ਔਰ ਆਉਂਦੇ ਸਮੇਂ ਚਾਲ ਕਿੰਨੀ ਰਹੂਗੀ ਆਪਣੇ ਕੋਲ? V s, ਠੀਕ ਹੈ ਜੀ। ਜਾਂਦੇ ਸਮੇਂ ਆਪਣੇ ਕੋਲ, ਜਾਂਦੇ ਸਮੇਂ ਦੋਨਾਂ ਦੀ ਦੂਰੀ ਬਰਾਬਰ ਹੀ ਹੈ ਨਾ, 20 ਕਿਲੋਮੀਟਰ ਜਾਣਾਗਾ, 20 ਕਿਲੋਮੀਟਰ ਹੀ ਆਉਣਾਗਾ, ਠੀਕ ਹੈ? ਜਦੋਂ ਵਾਪਸ ਆਵਾਂਗੇ ਉਦੋਂ ਆਪਣੇ ਕੋਲ ਟਾਈਮ ਕਿੰਨਾ ਹੈਗਾ? 5 ਘੰਟੇ। ਇਸ ਨੂੰ ਡਿਵਾਈਡ ਕਰਾਂਗੇ, ਆਪਣੇ ਕੋਲ ਚਾਲ ਕਿੰਨੀ ਬਣ ਗਈ? 4। ਇੱਕ ਤਰਫ ਬਣ ਗਈ ਚਾਲ ਆਪਣੇ ਕੋਲ 10 ਕਿਲੋਮੀਟਰ ਪ੍ਰਤੀ ਘੰਟਾ ਔਰ ਇੱਕ ਤਰਫ ਕਿੰਨੀ ਬਣ ਗਈ ਆਪਣੇ ਕੋਲ? 4 ਕਿਲੋਮੀਟਰ ਪ੍ਰਤੀ ਘੰਟਾ। ਇੰਨਾ ਸਮਝ ਆਇਆ? ਇਸ ਤੋਂ ਬਾਅਦ ਆਪਾਂ ਜੇ ਇੱਕ ਵਾਰੀ ਇਸ ਨੂੰ ਪਲੱਸ ਕਰਾਂਗੇ, ਠੀਕ ਹੈ ਜੀ, ਜੇ ਪਲੱਸ ਕਰਾਂਗੇ ਫਿਰ ਤਾਂ ਆਪਾਂ ਨੂੰ ਨਾਵ ਦੀ ਚਾਲ ਮਿਲੂਗੀ, ਠੀਕ ਹੈ? ਔਰ ਜੇਕਰ ਆਪਾਂ ਇਹਨਾਂ ਨੂੰ ਮਾਈਨਸ ਕਰਾਂਗੇ, ਠੀਕ ਹੈ, ਫਿਰ ਆਪਾਂ ਨੂੰ ਕਾਹਦੀ ਚਾਲ ਮਿਲੂਗੀ? ਧਾਰਾ ਦੀ ਚਾਲ ਮਿਲੂਗੀ, ਠੀਕ ਹੈ, ਸਪੀਡ ਆਫ ਸਟਰੀਮ। ਓਕੇ, ਜੇ ਤੁਸੀਂ ਇਸ ਤਰੀਕੇ ਨਾਲ ਕਰਨਾ ਚਾਹੁੰਦੇ ਕਿ ਤਾਂ ਇਸ ਤਰੀਕੇ ਨਾਲ ਕਰ ਸਕਦੇ ਹੋ, ਠੀਕ ਹੈ ਜੀ। ਦੋਨਾਂ ਦੀ ਚਾਲ ਨੂੰ ਪਲੱਸ ਕਰਨਾ, ਇਹਦਾ ਮਤਲਬ ਕੀ ਹੁੰਦਾਗਾ? ਧਾਰਾ ਦੀ ਚਾਲ ਦੇ ਨਾਲ ਜਾਣਾ, ਔਰ ਧਾਰਾ ਦੀ ਚਾਲ ਦੇ ਨਾਲ ਜਾਣ ਦਾ ਮਤਲਬ ਕੀ ਹੁੰਦਾਗਾ? ਡਾਊਨ ਸਟ੍ਰੀਮ, ਠੀਕ ਹੈ। ਇਸ ਕਰਕੇ ਆਪਾਂ ਇਸ ਨੂੰ ਡੀਲੈਟ ਕੀਤਾਗਾ। ਇੱਕ ਹੁੰਦਾਗਾ ਆਪਣੇ ਯੂਪੀ, ਠੀਕ ਹੈ। ਯੂਪੀ ਦਾ ਮਤਲਬ ਕੀ ਹੁੰਦਾਗਾ? ਅਪਸਟ੍ਰੀਮ, ਠੀਕ ਹੈ, ਮਤਲਬ ਕਿ ਧਾਰਾ ਦੇ ਵਿਪਰੀਤ, ਪਾਣੀ ਦੇ ਉਲਟਾ ਜਾਣਾ, ਠੀਕ ਹੈ। ਇਸ ਕਰਕੇ ਆਪਾਂ ਇਸ ਨੂੰ ਕੀ ਲੈਟ ਕੀਤਾ ਹੈਗਾ? ਯੂਪੀ। ਪਲੱਸ ਹੋਵੇ ਤਾਂ ਡਾਊਨਸਟ੍ਰੀਮ, ਮਾਈਨਸ ਹੋਵੇ ਤਾਂ ਅਪਸਟ੍ਰੀਮ। ਓਕੇ, ਇਹ ਫਾਰਮੂਲਾ ਆਪਣਾ ਜਿੰਦਾਬਾਦ ਹੈ। B ਦੀ ਵੈਲਿਊ ਪਤਾ ਕਰਨੀ ਹੈ, ਜੇ ਆਪਾਂ ਨਾਵ ਦੀ ਚਾਲ ਪਤਾ ਕਰਨੀ ਹੈ, ਠੀਕ ਹੈ, ਤਾਂ ਡਾਊਨਸਟ੍ਰੀਮ ਅਪਸਟ੍ਰੀਮ ਨੂੰ ਅੱਧਾ ਕਰਕੇ ਜੋੜ ਕੇ ਅੱਧਾ ਕਰ ਦਾਂਗੇ। ਜੇਕਰ ਆਪਾਂ ਧਾਰਾ ਦੀ ਚਾਲ ਪਤਾ ਕਰਨੀ ਹੈ, ਠੀਕ ਹੈ ਜੀ, ਸਟ੍ਰੀਮ ਦੀ ਚਾਲ ਪਤਾ ਕਰਨੀ ਹੈ, ਫਿਰ ਆਪਾਂ ਦੋਨਾਂ ਨੂੰ ਮਾਈਨਸ ਕਰਕੇ ਅੱਧਾ ਕਰ ਦਾਂਗੇ, ਠੀਕ ਹੈ, ਆਪਣਾ ਆਨਸਰ ਬਣ ਜਾਊਗਾ। ਸਾਰੇ ਬੱਚੇ ਨੂੰ ਪ੍ਰੋਪਰ ਸਮਝ ਆ ਗਿਆ? ਕਿਸੇ ਵਿਦਿਆਰਥੀ ਨੂੰ ਕੋਈ ਡਾਊਟ ਹੈ? ਕੋਈ ਕੁਐਸਚਨ ਹੋਵੇ ਮਾਈਂਡ ਵਿੱਚ ਤੁਹਾਨੂੰ ਨਾ ਸਮਝ ਲੱਗਿਆ ਹੋਵੇ? ਨਹੀਂ ਤਾਂ ਫਿਰ ਮੈਂ ਕੁਐਸਚਨ ਪੁੱਟ ਕਰ ਲੈਣਾਗਾ। ਠੀਕ ਹੈ ਜੀ। ਹਾਂਜੀ, ਜੈਸਮੀਨ ਖੜੇ ਹੋ ਜਾਓ। ਡਾਊਨਸਟ੍ਰੀਮ ਦਾ ਮਤਲਬ ਕੀ ਹੁੰਦਾ ਹੈਗਾ? ਇੱਕ ਮਿੰਟ, ਇੱਕ ਮਿੰਟ।
ਸਰ, ਜਿੱਧਰ ਨੂੰ ਪਾਣੀ ਜਾ ਰਿਹਾ, ਉਧਰ ਨੂੰ ਨਾਵ ਜਾ ਰਿਹਾ। ਸਰ, ਪਾਣੀ ਦੇ ਆਪੋਜ਼ਿਟ ਸਾਈਡ ਤੇ।
ਚਾਲ ਡਾਊਨ।
ਵੈਸੇ ਵੱਧ ਰਹੀ ਹੈ।
ਚਾਰ। ਵਧੂਗੀ।
ਜਿੱਧਰ ਨੂੰ ਪਾਣੀ ਜਾਊਗਾ।
ਉਹ ਕੀ ਹੋਊਗਾ?
ਡਾਊਨ।
ਹਾਂਜੀ।
ਡਾਊਨ।
ਡਾਊਨ। ਵੈਰੀ ਠੀਕ ਹੈ। ਲੈ।